ਸਤਿ ਸ਼੍ਰੀ ਅਕਾਲ ਜੀ, ਫਰੋਮ ਪ੍ਰਿੰਸ ਫੈਮਿਲੀ। ਲਓ ਜੀ, ਅੱਜ ਅਸੀਂ ਪਹੁੰਚ ਗਏ ਜੀ ਗੁਰਦੁਆਰਾ ਸ੍ਰੀ ਭੱਠਾ ਸਾਹਿਬ ਤੇ ਸ਼ਹੀਦੀ ਜੋੜ ਮੇਲੇ ਚੱਲਦੇ ਆ। ਅੱਜ ਅਖੀਰਲਾ ਦਿਨ ਅੱਜ ਹਨਾ, ਅੱਜ ਇੱਥੇ ਲਾਸਟ ਡੇ ਹੈਗਾ ਜੀ। ਤੇ ਬਾਕੀ ਪ੍ਰਿੰਸ ਵੀ ਨਾਲ ਆ, ਹਰਦੀਪ ਦੇ ਜਾ ਰਿਹਾ। ਦੇਖ ਸਕਦੇ ਤੁਸੀਂ ਰੌਣਕ ਮੇਲਾ। ਪ੍ਰਿੰਸ ਨੇ ਵੀ ਬੰਨ੍ਹ ਲਿਆ ਪਟਕਾ। ਨਾਲੇ ਰਹੀ।
ਜਰਾਬਾਂ ਲੈ ਕੇ ਜਾਓ, 100 ਰੁਪਏ ਦੇ ਚਾਰ ਜੋੜੇ। ਜਲਦੀ ਜਲਦੀ ਆਓ, ਮੌਕੇ ਦਾ ਫਾਇਦਾ ਉਠਾਓ। ਲੇਡੀਜ਼ ਜਰਾਬ ਲੈ ਕੇ ਜਾਓ ਜੀ, 100 ਰੁਪਏ ਦੇ ਚਾਰ ਜੋੜੇ। ਟੋਪੀਆਂ ਲੈ ਕੇ ਜਾਓ ਜੀ, ਟੋਪੀਆਂ, ਬਹੁਤ ਹੀ ਵਧੀਆ ਕੈਪ ਆ ਗਈ।
100 रुपए का ट्रैक्टर, 150 रुपए की थार। 100 रुपए का ट्रैक्टर, 150 रुपए की थार।
ਆ ਲਓ ਜੀ, ਦੇਖੋ ਰਸ ਦਾ ਲੰਗਰ ਲੱਗਿਆ ਵਾ।
ਪੀਲਾ ਪੀਲਾ ਪੀਲਾ।
ਇੱਧਰ ਫੜਿਆ ਵਾ, ਹੋ ਜਾਣਾ, ਮੈਨੂੰ ਹੱਥ ਬਣਾ ਕੇ ਰੱਖ।
ਟੋਕਰਾ ਚੜਾ ਦੋ, ਟੋਕਰਾ ਚੜਾ ਦੋ।
ਦਾ ਰੌਣਕ।
ਸਗਲ ਸਮਗਰੀ ਤੁਮ ਕਹੋ ਨਾਨਕ ਸਭ ਤੇਰੀ ਵਡਿਆਈ ਜਾਣੇ। ਬੋਲਣਾ ਜੀ ਸਤਿਨਾਮ ਸ੍ਰੀ ਵਾਹਿਗੁਰੂ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਵਾਹਿਗੁਰੂ।
ਇਹ ਸੱਚੇ ਪਾਤਸ਼ਾਹ ਦੇ।
ਵਾਹਿਗੁਰੂ ਜੀ ਪਾਤਸ਼ਾਹੀ ਦਸਵੀਂ, ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਚਿੱਤ ਆਵੇ, ਚਿੱਤ ਆਵਣ ਕਾ ਸਦਕਾ। ਢਾਡੀ ਰਾਗੀ ਸਤਿਗੁਰੂ ਮਹਾਰਾਜ ਜੀ ਆਪ ਜੀ ਦੇ ਕਵੀਸ਼ਰੀ ਕਵੀ ਸੱਜਣ ਮਹਾਰਾਜ ਜੀ ਬੱਚਿਆਂ ਸੰਪੂਰਨਤਾ ਦੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਵੀ ਪਏ ਸਨ। ਮਹਾਰਾਜ, ਆਪ ਜੀ ਆਪਣੀ ਕਿਰਪਾ ਸਰਬੱਤ ਸੰਗਤਾਂ ਤੇ ਬਣਾ ਕੇ ਰੱਖਣਾ ਜੀ। ਆਪ ਜੀ ਦੀਆਂ ਬਖਸ਼ੀਆਂ ਮਹਾਰਾਜ ਜੀ ਦਾਤਾਂ ਦੇ ਵਿੱਚੋਂ ਕੜਾਹ ਪ੍ਰਸ਼ਾਦ ਦੇਗ ਸੱਜ ਕੇ ਹਾਜ਼ਰ ਹੈ, ਦਰ ਤੇ ਪ੍ਰਵਾਨ ਹੋਵੇ। ਕਮੇਟੀ ਤੇ ਸੰਗਤ ਜੀ, 16 ਤਰੀਕ ਤੋਂ ਲੈ ਕੇ ਅੱਜ 18 ਤਰੀਕ ਤੱਕ ਜਿਸ ਪ੍ਰਬੰਧ ਨੇ ਆਪਣੀ ਨਿਗਰਾਨੀ, ਕਿਉਂਕਿ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਹੈ, ਜਿੱਥੇ ਸਰਦਾਰ ਜਸਵੀਰ ਸਿੰਘ ਮੈਨੇਜਰ ਗੁਰਦੁਆਰਾ ਭੱਠਾ ਸਾਹਿਬ ਜੀ, ਉਹਨਾਂ ਦੇ ਨਾਲ ਸਮੁੱਚਾ ਸਟਾਫ,
ਪ੍ਰਿੰਸ ਫੇਰ ਵਿੱਚ ਦੇਗ ਪ੍ਰਸ਼ਾਦ ਬਹੁਤ ਸਵਾਦ ਹੁੰਦਾ ਨਾ।
ਸਾਡੀਆਂ ਮਹਾਨ ਸਾਰਿਆਂ ਦਾ ਇੱਥੇ ਆ ਕੇ ਬਹੁਤ ਬਹੁਤ ਮੈਨੇਜਮੈਂਟ ਵੱਲੋਂ ਧੰਨਵਾਦ ਜੀ।
ਲਾਈਕ ਕਰਦੇ ਹੋ ਤੁਸੀਂ ਬਾਬਾ ਜੀ ਦਾ ਪ੍ਰਸ਼ਾਦ?
ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਦੇ ਹੋਏ ਸਤਿਗੁਰੂ ਮਹਾਰਾਜ ਸਾਡੇ ਪਰ ਕਿਰਪਾ ਕਰਨ, ਆਪਣੇ ਬੱਚਿਆਂ ਨੂੰ ਨਿਤਨੇਮ ਨਾਲ। ਸੰਗਤ ਜੀ, ਸਮੁੱਚੀਆਂ ਜਿਹੜੀਆਂ ਸੰਗਤਾਂ ਆਪਣੇ ਬੱਚਿਆਂ ਨੂੰ ਆਓ ਜੀ,
ਖਾ ਲੈਣਾ ਹੁਣ, ਹੌਲੀ ਹੌਲੀ ਖਾ ਲੈਣਾ।
ਇਤਿਹਾਸ ਨਾਲ ਪੜਾਅ ਪੜਾਅ ਗੁਰਧਾਮਾਂ ਦੇ ਆਪਾਂ ਦਰਸ਼ਨ ਵੀ ਕਰਵਾਈਏ ਤੇ ਆਪਣੀਆਂ ਅੱਜ ਜਿਹੜੀ ਸਾਡੀ ਨਸਲਾਂ ਤੇ ਸਾਡੀਆਂ ਫਸਲਾਂ ਆ, ਉਹਨਾਂ ਨੂੰ ਆਪਾਂ ਬਚਾਉਣ ਦਾ ਵੀ ਯਤਨ ਕਰੀਏ। ਫਿਰ ਤੋਂ ਸਾਰੀਆਂ ਸੰਗਤਾਂ ਦਾ ਪਰਮਜੀਤ ਸਿੰਘ ਲੱਖੇਵਾਲ ਜੀ, ਮੈਂਬਰ ਸ਼੍ਰੋਮਣੀ ਕਮੇਟੀ ਸ੍ਰੀ ਅੰਮ੍ਰਿਤਸਰ, ਸਰੀਰਕ ਤੰਦਰੁਸਤੀ, ਸਾਧ ਸੰਗਤ ਥੋੜ੍ਹਾ ਜਿਹਾ ਬਿਮਾਰ ਹੋਣ, ਨਿਜ ਸਥਾਨਾਂ ਤੇ ਲਿਜਾਣ ਤੋਂ ਬਾਅਦ ਹੀ ਅਗਲਾ ਤੁਸੀਂ ਆਪਣੀ ਯਾਤਰਾ ਕਰਨੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਫਤਿਹ।
ਸਤਿਨਾਮ ਵਾਹਿਗੁਰੂ, ਸਤਿਨਾਮ
ਕਿੱਥੇ? ਚਲੋ ਜੀ, ਵਾਹਿਗੁਰੂ। ਉਹ ਕੂਰੀਆਂ ਕੂਰੀਆਂ ਬੜੀਆਂ ਖਾਂਦੇ ਹੁੰਦੇ ਤੇ ਲੈ ਲੈਂਦੇ ਥੋੜ੍ਹੀਆਂ, ਲੈ ਲਾ ਯਾਰ। ਆ ਪ੍ਰਿੰਸ ਨੇ ਛਾਪਾ ਲਵਾਉਣਾ, ਪ੍ਰਿੰਸ ਲਾਉਣਾ ਹੈ।
ਆਓ ਭੈਣ ਜੀ, ਆਓ ਭਾਜੀ, ice cream softy, ice cream softy. ਆਓ ਭੈਣ ਜੀ, ਆਓ ਭਾਜੀ, ਆਈਸਕ੍ਰੀਮ ਖਾਓ, ਸੌਫਟੀ ਖਾਓ।
ਹਾਂ ਹਾਂ ਹੈ ਕੁਲਚੇ ਪਤੀਲੇ ਵਾਲੇ ਹੈਂ। ਉਹ ਆ ਵੀ ਲੈ ਲਾ, ਉਹ ਆ ਵੀ ਠੀਕ ਆ। ਹੈਲੋ ਪ੍ਰਿੰਸ, ਆ ਵਧੀਆ ਯਾਰ ਬੱਤਖ ਜੀ, ਆ ਬੱਤਖ ਜੀ, ਆ ਬੱਤਖ ਜੀ ਵੀ ਲੈ ਲੈ। ਖਾ ਲਾ, ਖਾ ਲਾ, ਪੂਰੀਆਂ ਖਾ ਲਾ।
ਉਹ ਖਾਣੀਆਂ ਤਾਂ ਯਾਰ।
ਕਿਹੜਾ ਝੂਟਾ ਲੈਣਾ ਹੈ? ਆ ਲੈ ਲਾ, ਆ ਲੈ ਲਾ, ਆ ਲੈ ਲਾ। ਨਹੀਂ ਆ, ਚੱਲ ਠੀਕ ਆ।
ਇਹਨਾਂ ਦੇ ਲਿਆ ਤੂੰ ਕਾਹਨੂੰ ਕਰੀ।
ਚੱਲ ਥੱਲੇ। ਪ੍ਰਿੰਸ ਵੇਟ ਕਰ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਤੂੰ ਇਕੱਲਾ ਹੀ ਬਹਿ ਜਾ। ਉਹ ਹਰਦੀਪ, ਮੈਨੂੰ ਬਹਿਣਾ ਪੈਣਾ ਨਾਲ। ਚੱਲ ਆ ਜਾ। ਲੈ ਠੀਕ ਆ ਹੁਣ, ਠੀਕ ਆ। ਜਾ ਯਾਰ। ਲਓ ਜੀ, ਪ੍ਰਿੰਸ ਨੇ ਨਾਲ ਬਿਠਾ ਲਿਆ ਮੈਨੂੰ ਵੀ ਆਪਣੇ ਡਰੈਗਨ ਚ। ਹੈ ਡਰੈਗਨ, ਡਰੈਗਨ ਆਏ।
ਨਹੀਂ ਪੁੱਤ, ਆ ਵੀ ਡਰੈਗਨ।
ਕਰੀਏ ਕੈਮਰਾ
ਚਲੋ ਵੀ, ਤੁਰ ਪਿਆ ਪ੍ਰਿੰਸੀ, ਤੁਰ ਪਿਆ ਓਏ ਜਹਾਜ਼ ਆਪਣਾ। ਹੋਰ ਕਿਆ ਇਹ? ਓ ਮਾਈ ਗੌਡ। ਹੈਲੋ ਪ੍ਰਿੰਸੀ। YouTube channel ਤੇ ਜੀ। ਹਾਂਜੀ, ਲਓ ਜੀ, ਘਰ ਆ ਗਏ ਜੀ ਵਾਪਸ। ਤੇ ਬਹੁਤ ਜ਼ਿਆਦਾ ਰਸ਼ ਸੀਗਾ ਜੀ ਉੱਥੇ, ਤੇ ਪ੍ਰਿੰਸ ਨੇ ਬਹੁਤ ਖੂਬ ਇੰਜੋਏ ਕਰਿਆ। ਰਾਈਡਾਂ ਦੀਆਂ ਲਈਆਂ ਉੱਥੇ।
ਇੱਕ ਹੈਲੀਕਾਪਟਰ ਵਾਲੀ।
ਉਹ ਵੀ ਲਈਆਂ ਹੈ ਨਾ?
ਹਾਂਜੀ, ਉਹ ਜਿਹੜਾ ਡਰੈਗਨ ਸੀ।
ਬਹੁਤ ਵਧੀਆ ਸੀਗਾ। ਤੇ ਚਲੋ ਜੀ, ਮਹਾਰਾਜ ਦੇ ਦਰਸ਼ਨ ਵੀ ਹੋ ਗਏ। ਤੇ ਹੋਪ ਕਰਦਾ ਤੁਹਾਨੂੰ ਸਾਰਿਆਂ ਨੂੰ ਇਹ ਛੋਟਾ ਜਿਹਾ ਵਲੌਗ ਵਧੀਆ ਲੱਗੂਗਾ। ਤੇ ਸਾਰਿਆਂ ਦਾ thank you ਕਰਦੇ। ਤੇ ਜਿਹੜੇ ਭੈਣ ਭਰਾ ਨਵੇਂ ਸਾਡੇ ਨਾਲ ਜੁੜੇ ਆ, ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ, ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਆ। ਤੇ ਪਲੀਜ਼ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਸਾਡਾ ਚੈਨਲ, ਪਲੀਜ਼ ਸਬਸਕ੍ਰਾਈਬ ਕਰਿਓ। ਤੇ ਚਲੋ ਠੀਕ ਹੈ ਜੀ, ਸਿਹਤਾਂ ਦਾ ਖਿਆਲ ਰੱਖਿਓ। ਮਿਲਦੇ ਆ ਕਿਸੇ ਨਵੇਂ ਹੋਰ ਵਲੌਗ ਦੇ ਨਾਲ। ਰੱਬ ਰਾਖਾ।